ਪਤਾ ਲੱਗਦਾ ਨੌਜਵਾਨ ਤੁਹਾਡੇ ਆਸ-ਪਾਸ ਕੋਈ ਨਸ਼ਾ ਕਰਦਾ ਹੈ, ਉਹਦੀ ਜਾਣਕਾਰੀ ਵੀ ਦਿਓ। ਉਹਦਾ ਬਿਲਕੁਲ ਮੁਫਤ ਇਲਾਜ ਕਰਾਵਾਂਗੇ ਅਸੀਂ। ਉਹਨੂੰ ਚੰਗੇ ਰਾਹ ਤੇ ਲੈ ਕੇ ਆਉਣਾ ਹੈ ਔਰ ਉਹਦਾ ਜਿਹੜਾ ਇਲਾਜ ਹੈ ਉਹ ਚੱਲੇਗਾ ਪ੍ਰੋਪਰ ਤਰੀਕੇ ਨਾਲ। ਉਹਦਾ ਜਿਹੜਾ ਸਹੀ ਨਸ਼ਾ ਛਡਾਵਾਂਗੇ ਔਰ ਨਸ਼ਾ ਛੱਡਣ ਤੋਂ ਬਾਅਦ ਉਹਨੂੰ ਰੁਜ਼ਗਾਰ ਵੀ ਲਾਵਾਂਗੇ। ਉਹਨੂੰ ਜਿਹੜਾ ਇੱਕ ਕੋਰਸ ਕਰਾਇਆ ਜਾਊਗਾ, ਜੋ ਵੀ ਉਹ ਕੰਮ ਕਰਨਾ ਚਾਹੁੰਦਾ ਹੈ, ਉਸ ਤੋਂ ਬਾਅਦ ਉਹਨੂੰ ਰੁਜ਼ਗਾਰ ਕੰਮ ਤੇ ਲਾਇਆ ਜਾਊਗਾ ਤਾਂ ਕਿ ਉਹ ਦੁਬਾਰਾ ਫਿਰ ਨਸ਼ਿਆਂ ਵੱਲ ਨਾ ਲੱਗੇ, ਕੰਮ ਲੱਗਿਆ ਰਹੇ। ਇਹ ਤੁਹਾਨੂੰ ਬੇਨਤੀ ਕਰਨ ਲਈ ਆਏ ਹਾਂ। ਦੱਸੋ ਕੋਈ ਨੌ ਜੰਡ ਵਾਲਾ ਮੀਰਾ ਸਾਂਗਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਆਪਣੇ ਪਿੰਡ ਵਿੱਚ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਨੇ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ।
ਜੀ ਸਰ।
ਜੀ ਸਰ, ਅੱਜ ਯੁੱਧ ਨਸ਼ਾ ਵਿਰੁੱਧ ਮੁਹਿੰਮ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਔਰ ਹੁਣ ਇਸ ਟਾਈਮ ਅਸੀਂ ਮੌਜੂਦ ਆ ਜੰਡ ਵਾਲਾ ਮੀਰਾ ਸਾਂਗਲਾ ਵਿਖੇ, ਜਿੱਥੇ ਲੋਕਾਂ ਨੂੰ ਮਿਲੇ ਆ ਔਰ ਲੋਕਾਂ ਦਾ ਸਹਿਯੋਗ ਮੰਗਿਆ ਕਿ ਉਹਨਾਂ ਨੂੰ ਲੋਕਾਂ ਨੂੰ ਕਿਹਾ ਕਿ ਜੇ ਕੋਈ ਤੁਹਾਡੇ ਪਿੰਡ ਨਸ਼ਾ ਵੇਚਦਾ ਜਾਂ ਆਸ-ਪਾਸ ਨਸ਼ਾ ਵੇਚਦਾ ਜਾਂ ਵੇਚਣ ਆਉਂਦਾ ਹੈ, ਤਾਂ ਉਹਦਾ ਨਾਂ ਦੱਸਿਆ ਜਾਵੇ ਔਰ ਉਹਦੇ ਖਿਲਾਫ ਕਾਰਵਾਈ ਹੋਊਗੀ। ਔਰ ਜੇਕਰ ਕੋਈ ਨੌਜਵਾਨ ਨਸ਼ਾ ਕਰਦਾ ਹੈ ਤਾਂ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਉਹਦਾ ਅਸੀਂ ਬਿਲਕੁਲ ਮੁਫਤ ਇਲਾਜ ਕਰਾਵਾਂਗੇ, ਉਹਨੂੰ ਚੰਗੇ ਰਾਹ ਤੇ ਲੈ ਕੇ ਆਵਾਂਗੇ ਔਰ ਉਹਦਾ ਨਸ਼ਾ ਛਡਾ ਕੇ ਉਹਨੂੰ ਅਸੀਂ ਇੱਕ ਕੋਰਸ ਕਰਾ ਕੇ ਜੋ ਵੀ ਉਹ ਕੰਮ ਕਰਨਾ ਚਾਹੁੰਦਾ, ਉਸ ਤੋਂ ਬਾਅਦ ਉਹਨੂੰ ਕੰਮ ਤੇ ਵੀ, ਰੁਜ਼ਗਾਰ ਤੇ ਵੀ ਲਾਵਾਂਗੇ ਤਾਂ ਕਿ ਉਹ ਦੁਬਾਰਾ ਨਸ਼ਿਆਂ ਦੇ ਦਲਦਲ ਦੇ ਵਿੱਚ ਬਾਹਰ ਆ ਕੇ ਤੇ ਦੁਬਾਰਾ ਨਸ਼ਿਆਂ ਵੱਲ ਨਾ ਲੱਗੇ। ਇਹ ਉਪਰਾਲਾ ਜਿਹੜਾ ਸਾਡਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਿਹਾ। ਅਸੀਂ ਹਰ ਪਿੰਡ ਜਾ ਰਹੇ ਹਾਂ ਔਰ ਹਰ ਪਿੰਡ ਜਾ ਕੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਹੋਕਾ ਦੇ ਰਹੇ ਹਾਂ।